ਅੱਜ ਅਸੀਂ ਉਰੇ ਅਮਨ ਤੇ ਸ਼ਾਂਤ ਦੀ ਮੰਗ ਰੱਖਣ ਵਾਸਤੇ ਔਰ ਵਪਾਰ ਖੋਲ੍ਹਣ ਦੀ ਮੰਗ ਰੱਖਣ ਵਾਸਤੇ ਬੇਨਤੀ ਕੀਤੀ ਹੈ। ਜੇ ਬਾਰਡਰ ਖੁੱਲ੍ਹਦੇ ਹੈ ਤਾਂ ਤਕਰੀਬਨ ਇੱਕ ਪਰਸੈਂਟ ਭਾਰਤ ਦੀ ਜੀ ਡੀ ਪੀ 'ਤੇ ਵਾਧਾ ਹੁੰਦਾ ਹੈਗਾ। ਅੱਜ ਕਣਕ ਉਰੇ ਦੋ ਹਜ਼ਾਰ ਦੋ ਸੌ ਰੁਪਏ 'ਚ ਵਿਕਦੀ ਹੈ, ਬਾਰਡਰ ਪਾਰ ਸਾਢੇ ਤਿੰਨ ਹਜ਼ਾਰ, ਤਿੰਨ ਹਜ਼ਾਰ ਤਿੰਨ ਸੌ ਰੁਪਏ ਦੀ ਵਿਕਦੀ ਹੈ। ਸੀਮੈਂਟ ਅੱਜ ਉਰੇ ਸਾਢੇ ਚਾਰ ਸੌ ਦਾ ਹੋਇਆ ਹੋਇਆ। ਬਾਰਡਰ ਖੁੱਲ੍ਹਣ 'ਤੇ ਬਲੋਚਿਸਤਾਨ ਤੋਂ ਪਾਕਿਸਤਾਨੀ ਸੀਮੈਂਟ ਦੋ ਸੌ ਢਾਈ ਸੌ ਰੁਪਏ ਕੱਟਾ ਮਿਲਦਾ ਹੈਗਾ। ਸੋ ਅਸੀਂ ਸਮਝਦੇ ਹਾਂ ਮਨੁੱਖਤਾ ਦੇ ਵਾਧੇ ਵਾਸਤੇ, ਪਰਮਾਣੂ ਸ਼ਸਤਰ ਦੇ ਜੰਗ ਤੋਂ ਬਚਣ ਬਚਣ ਵਾਸਤੇ ਅਮਨ ਸ਼ਾਂਤ ਚਾਹੀਦਾ ਔਰ ਵਪਾਰ ਚਾਹੀਦਾ। ਇਹੀ ਬੇਨਤੀ ਲੈ ਕੇ ਅੱਜ ਅਸੀਂ ਉਰੇ ਆਪਣਾ ਪ੍ਰਦਰਸ਼ਨੀ ਕੀਤੀ ਹੈ।
ਫਾਇਦਾ ਮਿਲੇਗਾ ਜੀ ਸਿੱਧਾ ਵਪਾਰ ਖੁੱਲਦਾ ਤੇ?
ਇਹ ਇੱਕ ਇਲੈਕਸ਼ਨ ਮੁੱਦਾ ਵੀ ਹੈ, ਅਸੀਂ ਪਾਰਲੀਮੈਂਟ 'ਚ ਵੀ ਉਠਾਉਣਾ ਹੈ। ਜਿਹੜੀ South Asia Free Trade Area ਦਾ ਯੂਨਾਈਟਿਡ ਨੇਸ਼ਨਸ 'ਚ ਕਿਹਾ ਹੋਇਆ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਅਧੀਨ ਬਾਰਡਰ ਦਾ ਵਪਾਰ ਕਿਹਾ ਹੋਇਆ, ਉਹ ਟਰੀਟੀਜ਼ ਬਣੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰਨ ਵਾਸਤੇ ਅਸੀਂ ਪਾਰਲੀਮੈਂਟ 'ਚ ਜਾ ਕੇ ਕਾਨੂੰਨ ਪਸੰਦ ਤਰੀਕੇ ਨਾਲ ਇਹ ਬਾਰਡਰ ਖੁਲ੍ਹਾ ਕੇ ਪੰਜਾਬ 'ਚ ਭਾਰਤ 'ਤੇ ਖੁਸ਼ਹਾਲਤਾ ਔਰ ਅਮਨ ਔਰ ਪਰਮਾਣੂ ਜੰਗ ਤੋਂ ਛੁਟਕਾਰਾ ਪਾਉਣ ਵਾਸਤੇ ਇਹ ਮੁੱਦਾ ਚੱਕਾਂਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪਾਲ ਸਿੰਘ ਬਲੇਰ, ਕੈਂਡੀਡੇਟ ਖਡੂਰ ਸਭਾ ਹਲਕਾ। ਮੈਂ ਆਪ ਜੀ ਨੂੰ ਇਹ ਬੇਨਤੀ ਕਰਦਾ ਹਾਂ ਕਿ ਅੱਜ ਜਿਹੜਾ ਮੁੱਦਾ ਹੈ, ਇਹ ਪੰਜਾਬ ਦੇ ਮੁੱਦੇ ਤਾਂ ਬਹੁਤ ਜ਼ਿਆਦੇ ਹੈ, ਪਰ ਇਹ ਅਹਿਮ ਮੁੱਦਾ ਹੈ। ਅੱਜ ਵਾਹਗਾ ਬਾਰਡਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਹ ਹਰ ਵਾਰੀ ਸਾਰੇ ਬਾਰਡਰਾਂ ਤੇ ਅਰਦਾਸ ਵੀ ਕੀਤੀ ਹੈ ਕਿ ਸਾਨੂੰ ਨਨਕਾਣਾ ਸਾਹਿਬ ਦੇ ਦਰਸ਼ਨ ਹੋਣ, ਤੇ ਉਹਨਾਂ ਨੂੰ ਬੂਰ ਵੀ ਪੈਂਦਾ ਹੈ। ਪਰ ਅੱਜ ਇਹ ਜਿਹੜਾ ਟਰੇਡ ਦਾ ਸਾਡਾ ਆਪਣੇ ਕਿਸਾਨੀ ਦਾ ਸਾਡਾ ਮੁੱਦਾ ਜਾਂ ਸਾਡੇ ਕੁੱਲੀ ਵੀਰਾਂ ਦਾ ਮੁੱਦਾ ਜਾਂ ਸਾਡਾ ਇੱਥੋਂ ਸਾਰਾ ਜਿਸ ਤਰੀਕੇ ਨਾਲ ਰੂਟਾਵੇਟਰ, ਹੱਲਾਂ, ਕੰਬਾਈਨਾਂ ਸਾਰਾ ਕੁਝ ਇੱਥੇ ਤਿਆਰ ਹੁੰਦਾ ਪੰਜਾਬ ਦੇ ਵਿੱਚ, ਤੇ ਉਹ ਕੌਡੀਆਂ ਦੇ ਭਾਅ ਖਰੀਦ ਕੇ ਜਿਹੜਾ ਉਹ ਜਿਹੜੇ ਸਰਕਾਰ ਹੈ ਉਹ ਬੰਦਰਗਾਹਾਂ ਦੇ ਰਾਹੀਂ, ਗੁਜਰਾਤ ਦੇ ਰਾਹੀਂ ਉਹ ਆਪਣਾ ਜਿਹੜਾ ਐਕਸਪੋਰਟ ਹੋਰ ਦੇਸ਼ਾਂ ਨੂੰ ਕਰਦੇ ਹੈ। ਉਹਦੇ ਨਾਲ ਪੰਜਾਬ ਜਿਹੜਾ ਥੱਲੇ ਜਾ ਰਿਹਾ ਹੈ ਤੇ ਇਹ ਭਾਰਤ ਦੇਸ਼ ਜਿਹੜਾ ਇਹ ਸਿੱਧੇ ਤੌਰ ਤੇ ਕੁਛ ਕਰਨ ਤੋਂ ਬਗੈਰ ਹੀ ਜ਼ਿਆਦਾ ਕਮਾਈ ਮੋਟੀ ਕਰਦਾ ਹੈ। ਸੋ ਮੈਂ ਇਹ ਦੱਸਦਾ ਕਿ ਜਿਹੜੇ ਦੇਸ਼ ਦੇ ਵਸਿੰਦੇ ਹੈ, ਉਹ ਭਾਵੇਂ ਹਿੰਦੂ ਹੋਣ, ਭਾਵੇਂ ਸਿੱਖ ਹੋਣ, ਭਾਵੇਂ ਈਸਾਈ ਹੋਣ, ਉਹਨਾਂ ਸਾਰਿਆਂ ਨੂੰ ਬਰਾਬਰ ਦੀ ਨਿਗਾਹ ਨਾਲ ਵੇਖਣਾ ਚਾਹੀਦਾ। ਜਿਸ ਤਰੀਕੇ ਨਾਲ ਸਿੱਖ ਧਰਮ ਵੇਂਹਦਾ ਸਾਰਿਆਂ ਨੂੰ ਇੱਕ ਪੰਗਤ ਤੇ ਇੱਕ ਸੰਗਤ, ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਹੈ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਇਹ ਸਾਡਾ ਕੋਈ ਮੈਦਾਨ ਦਾ ਜੰਗ ਨਹੀਂ ਹੈ, ਜੰਗ ਦਾ ਮੈਦਾਨ ਨਹੀਂ, ਇਹ ਸਿਰਫ ਇੱਕ ਭਾਈਵਾਲਤਾ ਦਾ ਸੰਕੇਤ ਹੈ। ਸੋ ਇੱਥੇ ਆ ਜਿਹੜੇ ਬੈਰੀਕੇਡ ਪਾਸੇ ਕਰਕੇ ਤੇ ਸਾਡੀ ਇਹ ਜਿਹੜੀ ਸੋਨੇ ਵਰਗੀ ਫਸਲ ਹੈ, ਇੱਥੋਂ ਸਾਨੂੰ ਲੰਘਾਉਣ ਦਿੱਤੀ ਜਾਣੀ। ਸੋ ਇਹਦੇ ਵਿੱਚ ਸਾਨੂੰ ਕਿਸਾਨਾਂ ਨੂੰ ਤੇ ਸਿੱਖਾਂ ਨੂੰ ਮਾਰਨ ਵਾਸਤੇ ਬਾਰਡਰ ਬੰਦ ਕੀਤੇ ਹੈ, ਹੋਰ ਇਹਦੇ ਵਿੱਚ ਮਨਸ਼ਾ ਕੋਈ ਨਹੀਂ। ਸੋ ਮੈਂ ਸਮਝਦਾ ਕਿ ਜੇ ਸਿੱਖਾਂ ਦਾ ਰਾਜ ਹੋਵੇ ਤੇ ਸਾਰੇ ਝੰਡੇ ਬਰਾਬਰ ਲੱਗਣ, ਕੋਈ ਝੰਡਾ ਨੀਵਾਂ ਨਾ ਹੋਵੇ ਤੇ ਕੋਈ ਉੱਚਾ ਨਾ ਹੋਵੇ। ਅੱਜ ਇੱਥੇ ਮੈਂ ਵੇਖਦਾ ਕਿ ਦੂਜੇ ਦੇ ਦੇਸ਼ ਨੂੰ ਝੰਡੇ ਨੂੰ ਨੀਵਾਂ ਦਿਖਾ ਕੇ ਆਪਣਾ ਉੱਚਾ ਦਿਖਾਇਆ ਜਾਂਦਾ। ਇਹ ਈਗੋ ਦਾ ਪ੍ਰਤੀਕ ਹੈ, ਇਹ ਹੰਕਾਰ ਦਾ ਪ੍ਰਤੀਕ ਹੈ, ਸਾਂਝੀਵਾਲਤਾ ਦਾ ਉਪਦੇਸ਼ ਨਹੀਂ ਹੈ। ਪੂਰੇ ਵਰਲਡ ਦੇ ਵਿੱਚ ਜੇ ਕੋਈ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਦਿੰਦਾ ਹੈ, ਜਿਹਦੀ ਅੱਜ ਇੱਥੇ ਸਰਕਾਰ ਦੁਰਦਸ਼ਾ ਤੇ ਸਾਡੀ ਬੇਅਦਬੀ ਕਰਦੀ ਹੈ। ਮੈਂ ਸਮਝਦਾ ਕਿ ਅਸੀਂ ਸਾਰੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਇੱਕ ਵੇਖਣਾ ਚਾਹੁੰਦੇ ਹਾਂ ਤੇ ਆਪਣੇ ਦਰਸ਼ਨ ਦਿਦਾਰੇ ਗੁਰੂ ਘਰਾਂ ਦੇ ਕਰਨੇ ਚਾਹੁੰਦੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਉਹ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੇ ਆ, ਇਸ ਕਰਕੇ ਅੱਜ ਇੱਥੇ ਅਸੀਂ ਪਾਰਟੀ ਨੇ ਵੱਡਾ ਪ੍ਰੋਗਰਾਮ ਕੀਤਾ ਹੈ ਕਿ ਸਾਡਾ ਬਾਰਡਰ ਖੁੱਲੋ ਤੇ ਸਾਡੀ ਫਸਲ ਕੌਡੀਆਂ ਦੇ ਭਾਅ ਸੜਕਾਂ ਤੇ ਨਾ ਰੁਲੇ। ਟਮਾਟਰ ਵੀ ਰੁਲਦੇ, ਆਲੂ ਵੀ ਰੁਲਦੇ, ਕਣਕ ਵੀ ਰੁਲਦੀ, ਝੋਨਾ ਵੀ ਰੁਲਦਾ ਹੈ। ਜਿਹੜਾ ਰੂਸ ਹੈ ਉਹ ਪਾਕਿਸਤਾਨ ਰੂਸ ਤੋਂ ਬਹੁਤ ਮਹਿੰਗੀ ਕਣਕ ਖਰੀਦਦਾ ਹੈ ਤੇ ਅਸੀਂ ਆਪਣੀ ਕਣਕ ਇੱਥੋਂ ਹੀ ਡਬਲ ਜਿਹੜੀ ਵੇਚ ਸਕਦੇ ਹਾਂ, ਜਿਹਦੇ ਨਾਲ ਸਾਰੇ ਦੇਸ਼ ਨੂੰ ਫਾਇਦਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗਿਣੀ ਮਿਥੀ ਸਾਜ਼ਿਤ ਸਾਜ਼ਿਸ਼ ਤਹਿਤ ਪੰਜਾਬ ਨੂੰ ਤਬਾਹ ਕਰਨ ਦੀ ਨੀਅਤ ਨਾਲ ਇਹਨੂੰ ਸਿੱਖਾਂ ਦਾ ਸੂਬਾ ਮੰਨ ਕੇ ਤੇ ਹਰ ਉਹ ਘਿਨਾਉਣੀ ਹਰਕਤ ਦਿੱਲੀ ਦੀ ਹਕੂਮਤ ਵੱਲੋਂ ਕੀਤੀ ਜਾਂਦੀ ਆ ਜਿਹਦੇ ਨਾਲ ਪੰਜਾਬ ਉੱਠ ਨਾ ਸਕੇ। ਪੰਜਾਬ ਨੂੰ ਸਿੱਖਾਂ ਦਾ ਸੂਬਾ ਮੰਨ ਕੇ ਹੀ ਆ ਜਿਹੜਾ ਬਾਰਡਰ ਆ ਵਪਾਰ ਦੇ ਲਈ ਅਰਬ ਕੰਟਰੀਜ਼ ਦੇ ਵੱਲ ਪੰਜਾਬ ਤੋਂ ਜਿੰਸਾਂ ਜਾਣ, ਉਹ ਬੰਦ ਕੀਤਾ ਗਿਆ ਆ। ਜਦੋਂ ਕਿ ਇਹ ਇੱਕ ਡਰਾਮਾ ਕਰ ਦਿੰਦੇ ਆ ਜੀ ਪਾਕਿਸਤਾਨ ਨਾਲ ਸਾਡੀ ਦੁਸ਼ਮਣੀ ਆ। ਜੇ ਗੁਜਰਾਤ ਥਾਣੀ ਤੁਸੀਂ ਵਪਾਰ ਕਰ ਰਹੇ ਜੇ, ਬਾਈ ਮਿਲੀਅਨ ਡਾਲਰ ਦਾ ਵਪਾਰ ਹੋ ਰਿਹਾ, ਫਿਰ ਕੋਈ ਦੁਸ਼ਮਣੀ ਨਹੀਂ। ਇੱਕ ਬਹਾਨਾ ਬਣਾ ਕੇ ਕਿ ਸਾਡੇ ਗੁਰਧਾਮ ਉੱਧਰ, ਸਾਡੀ ਇੱਕ ਭਾਈਚਾਰਕ ਅਤੇ ਹਰ ਧਾਰਮਿਕ ਸਾਂਝ ਵੀ ਸਾਰੀ ਉੱਧਰ ਹੈਗੀ ਆ, ਸਾਡਾ ਰਾਜ ਸੀ ਉੱਧਰ, ਸਾਡੀ ਰਾਜਧਾਨੀ ਉੱਥੇ ਸੀ, ਉਹਦੇ ਤੋਂ ਸਿੱਖਾਂ ਨੂੰ ਦੂਰ ਰੱਖਣ ਦੇ ਲਈ ਬਹਾਨਾ ਬਣਾ ਕੇ ਇਹ ਜਿਹੜਾ ਬਾਰਡਰ ਬੰਦ ਕੀਤਾ ਹੋਇਆ। ਔਰ ਜਾਣ ਕੇ ਇੱਥੇ ਜਦੋਂ ਸ਼ਾਮਾਂ ਨੂੰ ਉਹ ਪਰੇਡ ਹੁੰਦੀ ਆ, ਬੰਦ ਹੁੰਦਾ, ਅਤੇ ਉਹ ਕਿਵੇਂ ਮਤਲਬ ਝੁੱਕ ਝੁੱਕ ਕੇ ਸਲੂਟ ਬੜੇ ਗੁੱਸੇ ਨਾਲ ਮੁੱਛਾਂ ਨੂੰ ਤਾ ਤਾ ਦੇ ਦੇ ਕੇ, ਅਤੇ ਇੱਥੇ ਜਿਵੇਂ ਹੁੰਦਾ ਨਾ ਵੀ ਨਫ਼ਰਤ ਅਤੇ ਘਿਰਨਾ ਪੈਦਾ ਕਰਨ ਲਈ। ਸਿੱਖ ਧਰਮ ਜਿਹੜਾ ਆ ਉਹ ਤਾਂ ਉਪਜਿਆ ਹੀ ਪਿਆਰ ਸਭੇ ਸਾਂਝੀਵਾਲ ਸਦਾਇਣ ਦੇ ਵਿੱਚ, ਸਾਂਝੀਵਾਲਤਾ 'ਚ। ਸੋ ਇਹ ਜਿਹੜਾ ਆਪਸੀ ਗੁਆਂਢੀ ਦੇਸ਼ਾਂ ਨਾਲ ਆਪਸੀ ਪਿਆਰ ਵਧਣਾ ਚਾਹੀਦਾ, ਉਹਦੇ ਲਈ ਸਭ ਤੋਂ ਪਹਿਲਾ ਉਪਰਾਲਾ ਜਿਹੜੀ ਉਹ ਜ਼ਰੂਰਤ ਆ ਕਿ ਇਹ ਬਾਰਡਰ ਪਾਕਿਸਤਾਨ ਨਾਲ ਲੱਗਦੇ ਖੋਲ੍ਹੇ ਜਾਣ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।